ল্যাপটপ গো শিরপ শান্তি ইটা চা আসসা আসসা ওই বেটিরা যাচ্ছে আল্লাহ ও দিদা তোমরা বুঝিয়ে দাও ও মাই গড তোমরা মারা না তেলটা কোয়াতে কি থাকে কি আমি জানি না এটা ਇਹ ਨਹੀਂ ਹੋਣੀ ਕੋਈ ਨਹੀਂ ਕਿਨਾਂ ਆ ਗਿਆ ਡੇ ਘਰ ਪਿੱਛ ਪਰ ਕਿੱਥੇ ਜਾਣਾ ਲੈ ਅਸੀਂ ਦਾਤਾ ਪਿੰਡ ਦੇ ਰਹਿਣ ਆਲੇ ਤੇ ਤੁਹਾਡੀ ਲੜਕੀ ਨਾਲ ਦੱਸਦਾ ਮੋੜਾ ਕਿੰਨਾ ਬੋਲਿਤਾ ਕਿ ਤੁਹਾਨੂੰ ਕਿੱਥਾ ਪਤਾ ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਐ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਖਲਤ ਕੰਮ ਕੀਤਾ ਜੀ ਸਾਲ ਹੋ ਗਏ ਜੀ ਤੇਰਾ ਕਾਲੋ ਇਹ ਵੀ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬੱਸ ਬਰਮਾ ਰੱਬ ਨੂੰ ਬੁਲਾ ਮੈਂ ਬੱਸ ਹੀ ਹੋ ਗਿਆ ਰੱਬਾ ਚ ਗਲਤੀ ਮੰਨ ਦਿਓ ਆਪਦੀ ਤੇ ਰੱਬਾ ਗਲਤੀ ਮੰਨ ਦਿਓ ਆਪਦੀ ਗਲਤੀ ਕੀਤੀ ਪਰ ਬੈਣੀ ਜਿੰਨੀ ਇਹ ਕਹਿੰਦੇ ਉਹਦੀ ਗਲਤੀ ਨਹੀਂ ਮੇਰੇ ਮੇਰਾ ਪੱਟ ਪੱਟ ਕੇ ਕੁੱਟੂਰਾ ਕਰਦੀ ਤਾਂ ਕਿਵੇਂ ਕੱਟੇ ਰਹੀ ਮੱਝਾਂ ਤੇ ਮਾਂ ਦਾ ਕਿੱਦਾਂ ਮਾਪਾ ਖਾਪੀ ਜਾਂਦਾ ਇਹ ਗੱਲ ਮੇਰੀ ਗੱਲ ਸੁਣੋ ਪਾਛੇ ਪਤਾ ਹੋਵੇ ਕਿ ਮੇਰੀ ਗਲਤੀ ਨਹੀਂ ਕਿਦਾਂ ਮੇਰਾ ਹੋਵੇ ਪੰਜਾਬ ਨਾਲ ਤੇ ਰਾਹੀ ਆ ਅੱਜ ਕਹਿੰਦਾ ਦੀ ਹੋਰੀ ਮੈਂ ਤਾਂ ਇੱਕ ਗਾਤ ਹੋ ਗਿਆ ਬਾਤ ਮਾਂ ਨੂੰ 5 ਦਿਨ ਪਤਾ ਹੋਵੇ ਤੇ ਮਾਂ 5 ਮਿੰਟਾਂ ਦੇ ਕਿ ਗੁੱਫੂ ਕਾ ਕਰ ਦਿੱਤੀ ਰਾ ਕੀ ਨਾਮ ਕੀ ਤੁਹਾਡੇ ਗੁਰਪ੍ਰੀਤ ਕੌ ਕਿਥੋਂ ਦੇ ਆਣ ਆਲੇ ਅਸੀਂ ਦਾਤਾ ਪਿੰਡ ਦੇ ਰਹਿਣ ਆਲੇ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੇ ਪਤਾ ਲੱਗਿਆ ਮੇਰੇ ਹਸਬੰਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੰਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਸਾਨੂੰ ਕੋਈ ਬੋਤਲ ਕਿਹਾ ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ ਗੁੜੀਆਂ ਨੇ ਕੰਪਲੀਟ ਕੀਤੀ ਆ ਜੀ ਕੀ ਕਿਹਾ ਕਿ ਗੁੜੀ ਦੇ ਵੱਲੋਂ ਹਾਂਜੀ ਗੁੜੀਆਂ ਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਇਹ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਕੋਈ ਡਰਾਉਂਦਾ ਤੁਹਾਨੂੰ ਨਾ ਤੇ ਸੀਗਾ ਹਾਂਜੀ ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੋਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕਵਾਰਾ ਸੀ ਹਾਂਜੀ ਪਹਿਲਾਂ ਉਹ ਕਵਾਰਾ ਸੀ ਕਿਹਾ ਕਿ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ 13 ਸਾਲ ਹੋ ਗਏ ਇਹ ਵੀ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਫਿਰ ਤੁਸੀਂ ਹੋਰ ਵੀ ਦੱਸੋ ਕਿ ਤੈਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਗੱਡੀਆਂ ਤੇ ਹੁਣ ਤੁਹਾਡੇ ਵੱਲੋਂ ਅ ਪੁਲਿਸ ਦਾ ਯਾਨੀ ਕੀ ਕੀ ਅਗਲੀ ਕਾਰਵਾਈ ਚੋਣੀ ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ फांसी ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾਏ ਕਰ ਸਕੇ ਨਾ ਥੱਕਾ ਤੇ ਨਾ ਮਤਰੇ ਆਵੇ ਵੀ ਇਹਨੂੰ फांसी ਹੋਵੇ ਇਹਨੂੰ ਸਜ਼ਾ ਹੋਵੇ ਮੇਰੇ ਬੇਟੀ ਨੂੰ ਇਨਸਾਫ ਦਿਵਾਓ ਨਾਮ ਹੈ ਮਈਆ ਮੈਂ ਹਰਪਾਲ ਸਿੰਘ ਪਿੰਡ ਦਾਤਾ ਮੇਰਾ ਜੀ ਤੇ ਕੀ ਅੱਜ ਹੋਇਆ ਕੀ ਇਹ ਦੁਨੀਆ ਦੇ ਵਿੱਚ ਜੀ ਬਹੁਤ ਹੀ ਖਲੌਣੀ ਹਰਕਤ ਕੀਤੀ ਜਾਂੜ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ ਪਿੱਥੋ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਸਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤ ਲਗਾ ਸਾਨੂੰ ਪਤ ਲਾ ਸੱਸੀ ਦਾ ਸਿਰਪ ਉਹਦੀ ਉਹਦੀ سپورਟ ਦੇਣੀ ਆ ਕੁੜੀ ਦੀ سپورਟ ਤੇ ਆਏ ਆ ਵੀ ਉਹਨੂੰ ਜਿਹੜਾ ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਆ ਫਾਂਸੀ ਦੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਿਲ ਅਸੀਂ ਬਾੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹਦੀ ਸਜ਼ਾ ਕੁੜੀ ਆ ਦੋ ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਨ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦੀ ਕੁੜੀ ਦੀ 15 ਸਾਲ ਨੂੰ ਹਾਂ 4 ਸਾਲ ਹੋ ਗਏ 15 ਸਾਲ ਨੂੰ ਕੁੜੀ ਨੇ ਕਿਵੇਂ ਦਿੱਤਾ ਤੁਹਾਨੂੰ ਕਿਵੇਂ ਪਤਾ ਲੱਗਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀ ਸਾਹਿਬ ਨੂੰ ਕਾਲ ਆਈ ਐਸਬੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਬਹਿਣਾ ਸੀਗੇ ਹਰਵਿੰਦਰ ਸਿੰਘ ਮੰਡ ਉਹਨਾਂ ਦੇ ਜਾ ਕੇ ਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬੰਦਾ ਉਹਦੇ ਸਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਸਜ਼ਾ ਦਿੱਤੀ ਜਾਂਦਾ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬੈਣ ਕੇ ਮਾਰ ਦੂੰਗਾ ਕਲਾ ਕੁੱਟ ਗਿਆ ਕਰੂੰਗਾ ਜੇ ਸੋ ਵੀਡੀਓ ਤੇ ਵਿਆਹ ਤੋਂ ਬਾਅਦ ਜੋ ਵੀ ਵੀਡੀਓ ਹੋਊਗਾ ਹੂੰ ਕੰਮ ਕੀ ਕਰਦਾ ਹੋ ਕੰਮ ਟੀਲਰ ਦਾ ਕੰਮ ਕਰਦਾ ਸੀ ਟੀਲਰ ਦਾ ਕੰਮ ਕਰਦਾ ਸੀ ਆ ਤੇ ਹੁਣ ਘਰਪੁਰ ਵੀ ਹੁਣ ਇਹਨੇ ਪਾਇਆ ਸੀਗਾ ਤੇ ਮਾਪੇਓ ਪਹਿਲਾਂ ਮਰੇ ਹੋਇਆ ਜੀ ਜੀਰੋ ਕੀ ਵਿਆਹ ਹੋਇਆ ਮੇਰੇ ਨਾਲ ਦੂਜਾ ਵਿਆਹ ਹੋਇਆ ਮੈਨੂੰ 13 ਸਾਲ ਹੋ ਗਏ ਵਿਆਹ ਨੂੰ ਹੂੰ